ਸੱਚੀ ਗੱਲ ਜੀ ਸਾਰਿਆਂ ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਬੜਾ ਅੱਛਾ ਦਿਨ ਚੜਿਆ ਮਹਾਰਾਜ ਦੇ ਦਰਸ਼ਨ ਕੀਤੇ ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅੱਗੇ ਅਰਦਾਸਾਂ ਕੀਤੀਆਂ ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਮੇਰੇ ਖਿਆਲ ਦੇ ਵਿੱਚ ਲਫ਼ਜ਼ਾਂ ਨਾਲ ਹੀ ਤਾਂ ਦੱਸਣਾ ਮੁਸ਼ਕਲ ਹੈ ਲੇਕਿਨ ਤੁਸੀਂ ਆਪ ਹੀ ਸਮਝ ਜੂਗੇ ਜਦ ਆਪਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ ਹਨ ਜਾਨੀ ਸਰ ਜੀ ਮਤਲਬ ਇਹ ਕਹਿਣਾ ਆਇਆ ਔਰ ਨਹੀਂ ਕਹਿਣਾ ਚਾਹੁੰਦਾ ਥੋੜਾ ਲੱਗਿਆ ਸਤਿਗੁਰ ਜੀ ਸਾਰਿਆਂ ਨੂੰ ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਬੜਾ ਅੱਛਾ ਦਿਨ ਜਿਹੜਾ ਹੈ ਮਹਾਰਾਜ ਦੇ ਦਰਸ਼ਨ ਕੀਤੇ ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅੱਗੇ ਅਰਦਾਸਾਂ ਕੀਤੀਆਂ ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਮੇਰੇ ਖਿਆਲ ਦੇ ਵਿੱਚ ਲਫਜ਼ਾ ਨਹੀਂ ਤਾਂ ਦੱਸਣਾ ਮੁਸ਼ਕਲ ਹੈ ਲੇਕਿਨ ਤੁਸੀਂ ਆਪ ਹੀ ਸਮਝਦੇ ਹੋ ਕਿ ਜਦ ਆਪਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਆਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆਂ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ ਕੋਈ ਸਿਆਸੀ ਗੱਲ ਨਹੀਂ ਜੀ ਅੱਜ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨੇ ਆਂ ਹਾਂ ਅਸੀਂ ਕੀ ਕਹਿ ਸਕਦੇ ਹਾਂ ਜੀ ਮਹਾਰਾਜ ਦਾ ਬਸ ਆਪਣੇ ਸਾਰਿਆਂ ਤੇ ਮਿਹਰ ਪਰਿਆਥ ਰੱਖਣ ਜੀ ਹਰ ਸਾਰਿਆਂ ਦਾ ਭਲਾ ਕਰਨ ਨਵੀਂ ਇੱਕ ਫਿਲਮ ਅਸੀਂ ਮੈਂ ਹੁਣੇ ਸ਼ੂਟਿੰਗ ਕਰਕੇ ਆਟਿਆਂ ਉਹਦਾ ਨਾਮ ਜੀ ਜਗੋ ਆਈ ਹੈ ਹੁਣ ਇੱਕ ਫਿਲਮ ਮਾਝੇ ਦੀ ਕਹਾਣੀ ਹੈ ਮਝੇਲ ਉਹਦਾ ਨਾਮ ਹੈ ਉਹ ਅਗਲੀ 4-5 ਦਿਨਾਂ ਸ਼ੁਰੂ ਹੋਣ ਵਾਲੀ ਹੈ 14 ਤਰੀਕ ਤੋਂ ਫਿਰ ਉਸ ਤੋਂ ਬਾਅਦ ਟਰੈਵਲ ਏਜੰਟ ਫਿਲਮ ਹੈ ਇਹ ਉਸ ਤੋਂ ਬਾਅਦ ਇੱਕ ਹੋਰ ਇਸ ਤਰ੍ਹਾਂ ਕਰਕੇ 4-5 ਫਿਲਮਾਂ ਇਸ ਸਾਲ ਮੁਕੰਮਲ ਹੋ ਜਾਣਗੀਆਂ ਸਿੰਤਨ ਕੀ ਮੈਸੇਜ ਹੈ ਸਰੋਤਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਜੀ ਕਿ ਹਮੇਸ਼ਾ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਸਾਡੀਆਂ ਫਿਲਮਾਂ ਨੂੰ ਵੇਖਦੇ ਆ ਉਹਨਾਂ ਦਾ ਪਹਿਲਾਂ ਤਾਂ ਸ਼ੁਕਰੀਆ ਤੇ ਅੱਗੇ ਉਹ ਵੀ ਇਹੋ ਅਪੀਲ ਕਰਦੇ ਆ ਕਿ achhiyan filman nu zarur maan deya karna zarur ਬਹੁਤ ਬਹੁਤ ਸ਼ੁਕਰੀਆ ਸਸਤੀ ਗੱਲ ਜੀ ਸਰਣ ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਬੜਾ ਅੱਛਾ ਦਿਨ ਜਿਹੜਾ ਮਹਾਰਾਜ ਦੇ ਦਰਸ਼ਨ ਕੀਤੇ ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅਗੇ ਅਰਦਾਸਾਂ ਕੀਤੀਆਂ ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਮੇਰੇ ਖਿਆਲ ਦੇ ਵਿੱਚ ਲਫ਼ਜ਼ਾਂ ਨਾਲ ਤਾਂ ਦੱਸਣਾ ਮੁਸ਼ਕਲ ਹੈ ਲੇਕਿਨ ਤੁਸੀਂ ਆਪ ਹੀ ਸਮਝਦੋਗੇ ਜਦ ਆਪਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ ਸਤਿਗੁਰ ਜੀ ਸਾਰਿਆਂ ਨੂੰ ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਬੜਾ ਅੱਛਾ ਦਿਨ ਜਿਹੜਾ ਹੈ ਮਹਾਰਾਜ ਦੇ ਦਰਸ਼ਨ ਕੀਤੇ ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅੱਗੇ ਅਰਦਾਸਾਂ ਕੀਤੀਆਂ ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਮੇਰੇ ਖਿਆਲ ਦੇ ਵਿੱਚ ਲਫ਼ਜ਼ਾ ਨਹੀਂ ਤਾਂ ਦੱਸਣਾ ਮੁਸ਼ਕਲ ਹੈ ਲੇਕਿਨ ਤੁਸੀਂ ਆਪ ਹੀ ਸਮਝਦੇ ਹੋ ਕਿ ਜਦ ਆਪਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ ਕੋਈ ਸਿਆਸੀ ਗੱਲ ਨਹੀਂ ਜੀ ਅੱਜ ਮਹਾਰਾਜ ਵਿਚਰਨਾਂ ਜਹਾਜ਼ੀ ਪਰਣਾ ਹੈ ਹਾਂ ਜੀ ਅਸੀਂ ਕੀ ਕਹਿ ਸਕਦੇ ਆ ਜੀ ਮਹਾਰਾਜ ਦਾ ਬਸ ਆਪਣੇ ਸਾਰਿਆਂ ਤੇ ਮੇਰ ਪਰਿਆ ਹੱਥ ਰੱਖਣ ਜੀ ਹਰ ਸਾਰਿਆਂ ਦਾ ਭਲਾ ਕਰਨਾ ਨਵੀਂ ਇੱਕ ਫਿਲਮ ਅਸੀਂ ਮੈਂ ਹੁਣੇ ਸ਼ੂਟਿੰਗ ਕਰਕੇ ਆਟਿਆਂ ਉਹਦਾ ਨਾਮ ਜੀ ਜਾਬੋ ਆਈ ਹੈ ਹੁਣ ਇੱਕ ਫਿਲਮ ਮਾਝੇ ਦੀ ਕਹਾਣੀ ਹੈ ਮਝੇਲ ਉਹਦਾ ਨਾਮ ਹੈ ਔਗਲੀ 4-5 ਦਿਨਾਂ ਵਿੱਚ ਸ਼ੁਰੂ ਹੋਣ ਵਾਲੀ ਹੈ 14 ਤਰੀਕ ਤੋਂ ਫਿਰ ਉਸ ਤੋਂ ਬਾਅਦ ਟਰੈਵਲ ਏਜੰਟ ਫਿਲਮ ਹੈ ਇਹ ਉਸ ਤੋਂ ਬਾਅਦ ਇੱਕ ਹੋਰ ਇਸ ਤਰ੍ਹਾਂ ਕਰਕੇ 4-5 ਫਿਲਮਾਂ ਇਸ ਸਾਲ ਮੁਕੰਮਲ ਹੋ ਜਾਣਗੀਆਂ ਸਿਰਫ ਸਿਰਤਨ ਦੀ ਮਦਦ ਸ੍ਰੋਤਿਆਂ ਨੂੰ ਇਹੋ ਕਹਿਣਾ ਚਾਹਣੀ ਜੀ ਕਿ ਹਮੇਸ਼ਾ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਸਾਡੀਆਂ ਫਿਲਮਾਂ ਨੂੰ ਵੇਖਦੇ ਆ ਉਹਨਾਂ ਦਾ ਪਹਿਲਾਂ ਤਾਂ ਸ਼ੁਕਰੀਆ ਤੇ ਅੱਗੇ ਉਹ ਵੀ ਇਹੋ ਅਪੀਲ ਕਰਦੇ ਆ ਕਿ achiyan filman nu zarur maan dya karna zarur ਬਹੁਤ ਬਹੁਤ ਸ਼ੁਕਰੀਆ ਸਤਿਗੁਰ ਜੀ ਸਾਰਿਆਂ ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਬੜਾ ਅੱਛਾ ਦਿਨ ਜਿਹੜਿਆ ਮਹਾਰਾਜ ਦੇ ਦਰਸ਼ਨ ਕੀਤੇ ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅਗੇ ਅਰਦਾਸਾਂ ਕੀਤੀਆਂ ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਮੇਰੇ ਖਿਆਲ ਦੇ ਵਿੱਚ ਲਫ਼ਜ਼ਾਂ ਨਹੀਂ ਤਾਂ ਦੱਸਣਾ ਮੁਸ਼ਕਲ ਹੈ ਲੇਕਿਨ ਤੁਸੀਂ ਆਪ ਹੀ ਸਮਝਦੋਗੇ ਜਦ ਆਪਾ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਆਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆਂ ਔਰ ਖੁਸ਼ੀਆਂ ਮਹਿਸੂਸ ਹੁੰਦੀ ਆਂ ਸਾਰਾ ਜੋ ਮਤਲਬ ਆਇਆ ਹੋਰ ਨਹੀਂ ਕਹਾਂ ਕੋਈ ਲੱਗਿਆ ਸਤਿਗੁਰ ਜੀ ਸਾਰਿਆਂ ਨੂੰ ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਬੜਾ ਅੱਛਾ ਦਿਨ ਜਿਹੜਾ ਹੈ ਮਹਾਰਾਜ ਦੇ ਦਰਸ਼ਨ ਕੀਤੇ ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅਗੇ ਅਰਦਾਸਾਂ ਕੀਤੀਆਂ ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਮੇਰੇ ਖਿਆਲ ਦੇ ਵਿੱਚ ਲਫ਼ਜ਼ਾ ਨਹੀਂ ਤਾਂ ਦੱਸਣਾ ਮੁਸ਼ਕਲ ਹੈ ਲੇਕਿਨ ਤੁਸੀਂ ਆਪ ਹੀ ਸਮਝਦੇ ਹੋ ਕਿ ਜਦ ਆਪਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ ਕੋਈ ਸਿਆਸੀ ਗੱਲ ਨਹੀਂ ਜੀ ਅੱਜ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਆ ਅਸੀਂ ਕੀ ਕਹਿ ਸਕਦੇ ਹਾਂ ਜੀ ਮਹਾਰਾਜ ਦਾ ਬਸ ਆਪਣੇ ਸਾਰਿਆਂ ਤੇ ਮੇਰ ਪਰਿਆ ਹੱਥ ਰੱਖਣ ਜੀ ਹਰ ਸਾਰਿਆਂ ਦਾ ਭਲਾ ਕਰਨਾ ਨਵੀਂ ਇੱਕ ਫਿਲਮ ਅਸੀਂ ਮੈਂ ਹੁਣੇ ਸ਼ੂਟਿੰਗ ਕਰਕੇ ਆਟਿਆਂ ਉਹਦਾ ਨਾਮ ਜੀ ਜਗੋ ਆਈ ਹੈ ਹੁਣ ਇੱਕ ਫਿਲਮ ਮਾਝੇ ਦੀ ਕਹਾਣੀ ਹੈ ਮਝੇਲ ਉਹਦਾ ਨਾਮ ਹੈ ਉਹ ਅਗਲੀ 4-5 ਦਿਨਾਂ ਸ਼ੁਰੂ ਹੋਣ ਵਾਲੀ ਹੈ 14 ਤਰੀਕ ਤੋਂ ਫਿਰ ਉਸ ਤੋਂ ਬਾਅਦ ਟਰੈਵਲ ਏਜੰਟ ਫਿਲਮ ਹੈ ਉਸ ਤੋਂ ਬਾਅਦ ਇੱਕ ਹੋਰ ਹੈ ਇਸ ਤਰ੍ਹਾਂ ਕਰਕੇ 4-5 ਫਿਲਮਾਂ ਇਸ ਸਾਲ ਮੁਕੰਮਲ ਹੋ ਜਾਣੀ ਹੈ ਸਿੰਤਨ ਕੀ ਮੈਸੇਜ ਹੈ ਸਰੋਤਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਜੀ ਕਿ ਹਮੇਸ਼ਾ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਸਾਡੀਆਂ ਫਿਲਮਾਂ ਨੂੰ ਵੇਖਦੇ ਆ ਉਹਨਾਂ ਦਾ ਪਹਿਲਾਂ ਤਾਂ ਸ਼ੁਕਰੀਆ ਤੇ ਅੱਗੇ ਉਹਨਾਂ ਨੂੰ ਇਹੋ ਅਪੀਲ ਕਰਦੇ ਆ ਕਿ achiyan filmaanu zaroor maan dya karna bahut bahut